ਚੱਲ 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 ਚੱਲ। ਓਏ ਯਾਰ, ਕਰ ਕੈਚ ਕਰ। ਹਾਂ, ਪਿੱਛੇ ਦੇਖ, ਪਿੱਛੇ ਦੇਖ, ਕੈਚ ਆ ਰਿਹਾ, ਕੈਚ ਆ ਰਿਹਾ, ਪਿੱਛੇ ਜਾ, ਪਿੱਛੇ ਜਾ, ਪਿੱਛੇ ਜਾ, ਦੇਖ ਪਿੱਛੇ।
ਚੱਲ ਚੱਲ।
ਹਾਂ,
ਅਦਾ ਪੜ੍ਹ ਲੈ, ਸਾਰਾ ਦਿਨ ਗੇਮ ਖੇਡਦਾ ਰਹਿਣਾ ਹੈ। ਪੜ੍ਹ ਨਹੀਂ ਸਕਦਾ? ਤੇਰੇ ਪੇਪਰ ਆ ਰਹੇ ਹੈਗੇ।
ਤੁਸੀਂ ਤੁਸੀਂ ਵੀ ਤਾਂ ਸਾਰਾ ਦਿਨ ਦੇਖਦੇ ਰਹਿੰਦੇ ਹੋ।
ਮੈਂ ਵੱਡੀ ਹਾਂ ਤੇਰੇ ਤੋਂ, ਠੀਕ ਹੈ?
ਤੁਸੀਂ ਮੈਨੂੰ ਕਹੀ ਜਾ ਰਹੇ ਹੋ।
ਪੇਪਰ ਆ ਰਹੇ ਆ, ਜਾ ਕੇ ਪੜ੍ਹ ਲੈ। ਛੱਡ ਇਹਨੂੰ,
ਮੈਂ ਨਹੀਂ ਛੱਡਦਾ, ਤੁਸੀਂ ਆਪਣਾ ਜਾਓ।
ਛੱਡ ਇਹਨੂੰ, ਜਾ ਪੜ੍ਹ।
ਨਹੀਂ, ਮੈਂ ਨਹੀਂ। ਹੂੰ ਤੁਸੀਂ ਮੈਨੂੰ ਕਹਿੰਦੇ ਰਹਿੰਦੇ ਹੋ, ਆਪ ਤਾਂ ਤੁਸੀਂ ਛੱਡਦੇ ਨਹੀਂ, ਹੁਣ ਵੀ ਤੁਸੀਂ ਦੇਖਣ ਲੱਗ ਰਹੇ ਹੋ।
ਸਾਰਾ ਦਿਨ ਲੱਗਿਆ ਰਹਿਣਾ ਤੂੰ।
ਬਸ ਤੁਸੀਂ ਮੇਰੇ ਨਾਲੇ ਸਾਰਾ ਕੰਮ ਕੰਪਲੀਟ ਹੋ ਗਿਆ, ਨਾਲੇ ਮੈਂ ਸਾਰਾ ਪੜ੍ਹ ਪੁੜ ਕੇ ਫੇਰ ਬੈਠਾ ਹੂੰ।
ਆਹੋ,
ਹਾਂ, ਚੱਲ ਇੱਧਰ ਨੂੰ ਜਾ, ਚੱਲ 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 ਚੱਲ।
ਛੱਡ ਦੇ ਇਹਨੂੰ, ਪੜ੍ਹ ਲੈ।
ਨਹੀਂ, ਮੈਂ ਨਹੀਂ ਛੱਡਦਾ, ਨਹੀਂ, ਮੈਂ ਨਹੀਂ ਛੱਡਦਾ,
ਕਦੇ ਕਿਤਾਬ ਵੀ ਚੱਕ ਲਿਆ ਕਰ।
ਮੈਂ ਨਹੀਂ ਚੱਕਣੀਆਂ ਕਿਤਾਬਾਂ ਕਤੂਬਾਂ।
ਸਾਰਾ ਦਿਨ ਇਹਦੇ 'ਚ ਲੱਗਿਆ ਰਹਿਣਾ, ਗੇਮ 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 ਗੇਮ।
ਮੈਂ ਤਾਂ ਖੇਡੂੰਗਾ, ਐਂ ਹੀ ਖੇਲੂੰਗਾ ਮੈਂ, ਤੁਸੀਂ ਮੈਨੂੰ ਕੁਛ ਨਾ ਕਹੋ। ਹਾਂ,
ਤਾਂ ਹੀ ਨੰਬਰ ਵਧੀਆ ਆਉਂਦੇ ਆ ਫਿਰ।
ਪਿਛਲੀ ਵਾਰ ਪਚੱਤਰ ਆਏ ਸੀ। ਹਾਂ, ਬੋਲਦਾ
ਆਹੋ, ਬਿਨਾਂ ਪੜ੍ਹੇ ਹੀ ਆ ਗਏ। ਕੀ ਕਰਾਂ ਇਸ ਮੁੰਡੇ ਦਾ, ਪਰੇਸ਼ਾਨ ਕਰ ਰੱਖਿਆ ਇਹਨੇ। ਸਾਰਾ ਦਿਨ ਗੇਮ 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 ਗੇਮ, ਹੋਰ ਕੰਮ ਹੀ ਨਹੀਂ।
ਨਹੀਂ ਕੰਮ ਹੈਗਾ, ਮੈਂ ਹੀ ਖੇਲਾਂਗਾ।
ਦੁਖੀ ਕਰ ਰੱਖਿਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਮੇਰਾ ਛੋਟਾ ਭਰਾ ਨਾ ਬਹੁਤ ਗੇਮਾਂ ਖੇਡਦਾ ਫੋਨ ਤੇ, ਤੇ ਉਹਦਾ ਖਹਿੜਾ ਛੁਡਾਉਣ ਲਈ ਨਾ ਫੋਨ ਤੋਂ ਮੈਨੂੰ ਕੋਈ ਕਿਤਾਬ ਸੁਜੈਸਟ ਕਰ ਸਕਦੇ ਹੋ?
ਹਾਂਜੀ। ਓਕੇ, ਤੁਸੀਂ ਉਹਨਾਂ ਲਈ ਇਹ ਨਾਟਕ ਹੈ ਛੋਟਾ ਜਿਹਾ, ਇਹਦੇ 'ਚ ਚਾਰ ਨਾਟਕ ਨੇਗੇ ਅਤੇ ਇਹ ਪੜ੍ਹਾਇਓ, ਉਹਦੇ 'ਚ ਵਿਗਿਆਨਕ ਨਾਟਕ ਨੇ ਅਤੇ ਇਹ ਚਾਰੇ ਦੇ ਚਾਰੇ ਨਾਟਕ ਇੰਟਰਸਟਿੰਗ ਨੇਗੇ।
ਹਾਂਜੀ।
ਪਹਿਲਾਂ ਕੋਸ਼ਿਸ਼ ਇਹ ਵੀ ਕਰਿਓ ਵੀ ਤੁਸੀਂ ਪਹਿਲਾਂ ਆਪ ਪੜ੍ਹਿਓ। ਜਦੋਂ ਤੱਕ ਤੁਸੀਂ ਆਪ Mobile ਦਾ ਖਹਿੜਾ ਨਹੀਂ ਛੱਡਦੇ, ਉਹਦੇ ਆਲੇ ਦੁਆਲੇ ਕਿਤਾਬਾਂ ਦਾ ਮਾਹੌਲ ਨਹੀਂ ਬਣਾਉਂਦੇ, ਤਾਂ ਉਹ ਪੜ੍ਹਨਾ ਨਹੀਂ ਸ਼ੁਰੂ ਕਰ ਸਕਦੇ ਹੈਗੇ।
ਹਾਂਜੀ, ਠੀਕ ਹੈ ਸਰ।
ਅਤੇ ਬੱਚਿਆਂ ਨੇ ਜਿਹੜੀ ਜਿਸ ਉਮਰ 'ਚੋਂ ਲੰਘਦੇ ਆ, ਉਸ ਉਮਰ 'ਚੋਂ ਬੱਚਿਆਂ ਨੇ ਪਹਿਲਾਂ ਦੇਖ ਕੇ ਸਿੱਖਣਾ ਹੁੰਦਾ।
ਠੀਕ ਹੈ।
ਜੇਕਰ ਘਰ ਕਿਤਾਬ ਪੜ੍ਹਨ ਦਾ ਮਾਹੌਲ ਬਣਾਓਗੇ ਤਾਂ ਕਿਤਾਬਾਂ ਪੜ੍ਹਨਗੇ, ਜੇ Mobile ਚਲਾਓਗੇ ਤਾਂ ਸਾਰਾ ਘਰ Mobile ਹੀ ਚਲਾਊਗਾ।
ਹਾਂਜੀ।
ਤਾਂ ਬੱਚਿਆਂ ਨੂੰ ਤੁਸੀਂ ਉੱਦਾਂ ਦੀ ਉਮੀਦ ਨਹੀਂ ਕਰ ਸਕਦੇ ਕਿ ਬੱਚੇ ਕਿਤਾਬਾਂ ਪੜ੍ਹਨ, ਤੁਸੀਂ Mobile ਚਲਾਓ।
ਹੂੰ।
ਸੋ ਇਹ ਕਿਤਾਬ ਜ਼ਰੂਰ ਪੜ੍ਹਿਓ ਅਤੇ ਹੋਰ ਬਾਅਦ 'ਚ ਮੈਂ ਕੁਛ ਕਿਤਾਬਾਂ ਹੋਰ ਨੇ ਕਿ ਮੈਂ ਤੁਹਾਨੂੰ ਸਮੇਂ ਸਮੇਂ 'ਤੇ ਦੱਸਦਾ ਰਹਾਂਗਾ ਵੀ ਇਹ ਕਿਤਾਬਾਂ ਤੁਸੀਂ ਪੜ੍ਹਿਓ, ਠੀਕ ਹੈ।
ਹਾਂਜੀ ਸਰ। ਹਾਂਜੀ। ਹਾਂਜੀ, thank you sir.
ਦੀਦੀ, ਆ ਕੀ ਪੜ੍ਹ ਰਹੇ ਹੋ?
ਇਹ ਮੈਂ ਕਿਤਾਬ ਪੜ੍ਹ ਰਹੀ ਹਾਂ, ਬਹਿ ਜਾ।
ਹੂੰ।
ਆ ਮੈਂ ਬੰਦਾ ਸਿੰਘ ਬਹਾਦਰ ਬਾਰੇ ਪੜ੍ਹ ਰਹੀ ਹਾਂ। ਇਹ ਨਾ ਆਪਣੇ ਨਾਇਕ ਸੀਗੇ।
ਅੱਛਾ। ਹੂੰ।
ਇਹਨਾਂ ਨੇ ਸਰਹੰਦ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਲਿੱਤਾ ਸੀ।
ਅੱਛਾ।
ਹਾਂ, ਤੂੰ ਵੀ ਪੜ੍ਹੇਂਗਾ ਕਿਤਾਬ?
ਹਾਂ, ਮੈਨੂੰ ਵੀ ਕੋਈ ਵੀ ਦੇ ਦਿਓ।
ਤੂੰ ਇਹ ਵਾਲੀ ਕਿਤਾਬ ਪੜ੍ਹ।
ਹੂੰ।
ਇਹਦੇ ਇਹ ਚਾਰ ਵਿਗਿਆਨਿਕ ਨਾਟਕ ਨੇ ਜਿਹੜੇ ਤੈਨੂੰ ਵਿਗਿਆਨ ਬਾਰੇ ਦੱਸਣਗੇ।
ਹੂੰ। ਹੂੰ।
ਨਾਟਕਾਂ ਦੇ ਰੂਪ ਵਿੱਚ ਇਹਦੇ ਵਿੱਚ ਵਿਗਿਆਨ ਬਾਰੇ ਦੱਸਿਆ ਗਿਆ ਕਿ ਕਿਵੇਂ ਆਪਾਂ ਵਿਗਿਆਨ ਨੂੰ ਜਾਣ ਸਕਦੇ ਹਾਂ। ਤੂੰ ਇਹ ਕਿਤਾਬ ਪੜ੍ਹ।
ਅੱਛਾ। ਓਕੇ। ਕਿੱਥੇ ਜਾ ਰਹੇ ਹੋ?
ਬਸ ਮੈਂ ਆਈ, ਤੂੰ ਇਹ ਕਿਤਾਬ ਪੜ੍ਹ।
ਓਕੇ। ਅੱਛਾ, ਓਕੇ। ਦੀਦੀ, ਦੀਦੀ,
ਹਾਂ, ਕੀ ਹੋ ਗਿਆ?
ਦੀਦੀ, ਮੈਨੂੰ ਇਸ ਤਰ੍ਹਾਂ ਦੀ ਹੋਰ ਕਿਤਾਬਾਂ ਦਵਾ ਦੋਗੇ? ਇਹ ਬਹੁਤ ਵਧੀਆ ਕਿਤਾਬ ਸੀ।
ਤੂੰ ਪੜ੍ਹ ਲਈ?
ਹਾਂ।
Very good. ਚਲ, ਮੈਂ ਤੈਨੂੰ ਐਵੇਂ ਦੀ ਹੋਰ ਬੁੱਕਾਂ ਲਿਆ ਕੇ ਦਊਂਗੀ, ਠੀਕ ਆ?
ਓਕੇ।
ਆਪਾਂ ਸ਼ਾਪ ਤੇ ਚੱਲਾਂਗੇ ਕੱਲ੍ਹ ਨੂੰ ਹੀ, ਫਿਰ ਨਵੀਆਂ ਕਿਤਾਬਾਂ ਲੈ ਕੇ ਆਵਾਂਗੇ।
ਆਪਾਂ ਅੱਜ ਸ਼ਾਮ ਨੂੰ ਚੱਲੀਏ ਦੀਦੀ?
ਹਾਂ, ਅੱਜ ਸ਼ਾਮ ਨੂੰ ਚੱਲਦੇ ਹਾਂ, ਚੱਲ।
ਠੀਕ ਹੈ।